ਮੂਸੇ ਵਾਲੇ ਨੇ ਗਾਇਆ ਕਿ ਹੁਣ ਮੈਨੂੰ ਦੱਸੋ ਇਹ ਗਦਾਰ ਲੋਕੋ ਕੌਣ ਆ? ਤੇ ਤੁਹਾਨੂੰ ਅੱਜ ਮੈਂ ਪੁੱਛਦਾ, ਅੱਜ ਦੱਸਿਓ ਕਿ ਗਦਾਰ ਕੌਣ ਆ? ਅਕਾਲ ਤਖਤ ਨੂੰ ਤਾਂ ਮੰਨਦੇ ਹੋ, ਅੱਜ ਅਕਾਲ ਤਖਤ ਨੇ ਵੀ ਫਖਰੇ ਕੌਮ ਦੇ ਪੁੱਤ ਨੂੰ ਗਦਾਰ ਦਾ ਟੈਗ ਦਿੱਤਾ ਤੇ ਬੜੀ ਖੁਸ਼ੀ ਹੋਈ ਆ। ਮੈਂ ਕਹਿਣਾ ਵੀ ਜਦੋਂ ਅਕਾਲ ਤਖਤ ਤੋਂ ਸਿੰਘ ਸਾਹਿਬ ਦੱਸ ਰਹੇ ਸੀ ਨਾ ਕਿ 2007 ਤੋਂ ਲੈ ਕੇ 17 ਤੱਕ ਜਿੰਨੇ ਵੀ ਉਦੋਂ ਮੰਤਰੀ ਰਹੇ ਉਹ ਵੀ ਤਲਬ ਕਰ ਲਏ ਆ, ਉਹ ਵੀ ਤਨਖਾਹੀਏ ਕਰਾਰ ਦਿੱਤੇ ਗਏ ਆ, ਤੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਫਖਰੇ ਕੌਮ ਦਾ ਪੁੱਤ, ਤੇ ਫਖਰੇ ਕੌਮ ਅਵਾਰਡ ਵੀ ਹੁਣ ਵਾਪਸ ਲੈਣਾ ਜੇ ਬਣਦਾ ਤਾਂ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ, ਕਿਉਂਕਿ ਉਸੇ ਟਾਈਮ ਦੇ ਵਿੱਚ ਫਖਰੇ ਕੌਮ ਦਾ ਅਵਾਰਡ ਲੈ ਰਹੇ ਸੀ। ਕਿੱਥੋਂ? ਅਕਾਲ ਤਖਤ ਤੋਂ। ਤੇ ਉਸੇ ਅਕਾਲ ਤਖਤ ਨੇ ਅੱਜ ਤਨਖਾਹੀਆ ਕਰਾਰ ਦਿੱਤਾ, ਕੌਮ ਦਾ ਗਦਾਰ ਕਰਾਰ ਦਿੱਤਾ। ਤੇ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ, ਅੱਜ ਚੁੱਪ ਨਾ ਕਰਿਓ। ਕਈ ਲੋਕ ਕੀ ਆ ਮੈਨੂੰ ਵੀ ਕਮੈਂਟ ਕਰਦੇ, ਕਹਿੰਦੇ ਤੂੰ ਇਕੱਲੇ ਬਾਦਲਾਂ ਦੀ ਗੱਲ ਕਰਦਾ, ਬਾਦਲਾਂ ਦੇ ਮਗਰ ਪੈਣਾ। ਓਏ ਪਈਏ ਕਿਉਂ ਨਾ, ਵੋਟਾਂ ਪਾਈਆਂ ਨੇ ਇਹਨਾਂ ਨੂੰ ਨੰਗੇ ਪੈਰੀਂ ਜਾ ਜਾ ਕੇ ਸਾਡੇ ਵੱਡ ਵਡੇਰਿਆਂ ਨੇ, ਬਜ਼ੁਰਗਾਂ ਨੇ ਵੀ ਪਾਈਆਂ ਨੇ, ਤੇ ਪਿੱਠ 'ਚ ਕੌਮ ਦੇ ਛੁਰਾ ਮਾਰਨ ਵਾਲੇ ਹੀ ਬਾਦਲ ਕੇ ਸੀਗੇ। ਤੇ ਜੇ ਇਹਨਾਂ ਨੂੰ ਗਦਾਰ ਮੰਨਦੇ ਹੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਗਦਾਰਾਂ ਦੇ ਨਾਂ ਲਿਖਿਓ ਅੱਜ, ਕਿਹਨੂੰ ਕਿਹਨੂੰ ਗਦਾਰ ਕਹੋਗੇ, ਕਿਉਂਕਿ ਅਕਾਲ ਤਖਤ ਨੇ ਦੱਸਤਾ। ਮੈਂ ਕਹਿਣਾ ਸਜ਼ਾ ਜਿਹੜੀ ਮਰਜ਼ੀ ਲੱਗੇ, ਸਾਨੂੰ ਸਜ਼ਾ ਤੱਕ ਮਤਲਬ ਨਹੀਂ। ਰੌਲਾ ਤਾਂ ਇਹ ਸੀ ਵੀ ਉਹਦੇ ਗਲ 'ਚ ਜਿਹੜੀ ਅਸਲ 'ਚ ਤਾਂ ਤਖਤੀ ਪਾਉਣੀ ਬਣਦੀ ਹੈ, ਜਿਵੇਂ ਬੂਟਾ ਸਿੰਘ ਦੇ ਤੇ ਬਰਨਾਲੇ ਦੇ ਗਲ 'ਚ ਪਾ ਕੇ ਤਖਤੀ ਨਾ ਥੰਮ ਨਾਲ ਬੰਨ੍ਹ ਕੇ ਕਿਹਾ ਗਿਆ ਸੀਗਾ, ਉਹਨਾਂ ਦੇ ਗਲ ਦੇ ਵਿੱਚ ਪੱਟਾ ਪਾ ਕੇ ਤੇ ਸਲੇਟਾਂ ਦੇ ਉੱਤੇ ਲਿਖਿਆ ਗਿਆ ਸੀ ਕੀ ਹੈ, ਮੈਂ ਪਾਪੀ ਤੂੰ ਬਖਸ਼ਣਹਾਰ ਕੀ ਆ, ਉਹਨਾਂ ਨੂੰ ਕਿਹਾ ਗਿਆ ਸੀ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ, ਕਿਉਂਕਿ ਉਹਨਾਂ ਨੇ ਵੀ ਕੁਕਰਮ ਕੀਤੇ ਸੀ। ਪਰ ਇਹਨਾਂ ਦੇ ਕੁਕਰਮ ਤਾਂ ਮੈਂ ਕਹਿਣਾ ਉਦੋਂ ਵੀ ਮਾੜੇ ਨੇ। ਮੈਂ ਵਾਰ-ਵਾਰ ਇੱਕੋ ਗੱਲ ਕਹਿੰਦਾ ਸੀ ਕਿ ਰਾਵਣ ਨੂੰ ਤਾਂ ਨਹੀਂ ਸ਼ਿਵ ਜੀ ਨੇ ਮਾਫ ਕੀਤਾ ਸੀ, ਕਿਉਂਕਿ ਉਹਨੇ ਪਰਮ ਗੁਨਾਹ ਕੀਤਾ ਸੀ ਇੱਕ ਸਾਧੂ ਦੇ ਭੇਸ ਦੇ ਵਿੱਚ ਇੱਕ ਉਹ ਪੂਜਨਿਕ ਜਮਾਤ ਨੂੰ ਬਦਨਾਮ ਕੀਤਾ ਸੀ ਉਹਨੇ। ਇਸੇ ਕਰਕੇ ਉਹ ਕਹਿੰਦੇ ਬਲਾਤਕਾਰ ਵੀ ਮਾਫ ਕੀਤਾ ਜਾ ਸਕਦਾ, ਕਤਲ ਵੀ ਮਾਫ ਕੀਤਾ ਜਾ ਸਕਦਾ, ਪਰ ਸਾਧੂ ਦੇ ਭੇਸ ਦੇ ਵਿੱਚ ਇੱਕ ਇਸਤਰੀ ਨੂੰ ਮੈਂ ਕਿਹਾ ਅਪਹਰਨ ਕਰਕੇ ਲੈ ਕੇ ਆਇਆ ਸੀ। ਇਸੇ ਕਰਕੇ ਸ਼ਿਵ ਜੀ ਨੇ ਪਾਰਵਤੀ ਨੂੰ ਕਿਹਾ ਸੀ ਕਿ ਇਹ ਪਰਮ ਗੁਨਾਹਗਾਰ ਆ, ਇਹ ਮਾਫੀ ਦੇ ਲਾਇਕ ਨਹੀਂ। ਤੇ ਇਹਨਾਂ ਨੇ ਵੀ ਸਾਡੇ ਕੀ ਆ ਪੰਥ ਦੇ ਹਮਾਇਤੀ ਜਮਾਤ ਅਕਾਲ ਤਖਤ ਦੇ ਜਥੇਦਾਰ ਰਾਹੀਂ ਤੇ ਖੁਦ ਅਕਾਲੀ ਦਲ ਜਿਹੜਾ ਕੀ ਆ ਸਰਮੌਰ ਜਮਾਤ ਸੀ ਸਾਡੇ ਅਕਾਲੀਆਂ ਦੀ, ਠੀਕ ਹੈ ਨਾ, ਸਿੱਖਾਂ ਦੀ, ਉਹਦੇ ਭੇਸ ਦੇ ਵਿੱਚ ਇਹਨਾਂ ਨੇ ਕੌਮ ਦੀ ਪਿੱਠ 'ਚ ਛੁਰਾ ਮਾਰਿਆ ਸ਼ਰੇਆਮ। ਅੱਜ ਕੀ ਹੈ, ਜਦੋਂ ਸਿੰਘ ਸਾਹਿਬ ਬੋਲਦੇ ਸੀ ਕਾਲਜੇ 'ਚ ਠੰਡ ਪਈ ਆ। ਜਿਹਦੇ ਜਿਹਦੇ ਠੰਡ ਪਈ ਉਹ ਸ਼ੇਅਰ ਜ਼ਰੂਰ ਕਰਿਓ ਅੱਜ ਯਾਰ। ਜਦੋਂ ਕਹਿ ਰਹੇ ਸੀ ਨਾ ਕਿ ਇਸ ਸਮੇਂ ਦੇ ਦੌਰਾਨ ਇਹਨਾਂ ਵੱਲੋਂ ਜਿਹੜੀਆਂ ਕੀਤੀਆਂ ਇਹ ਕਰਾਂਗਾ, ਉਹਦੇ ਕਰਕੇ ਪੰਥ ਨੂੰ ਕੀ ਹੈ ਢਾਹ ਲੱਗੀ ਆ ਤੇ ਅਕਾਲੀ ਦਲ ਨੂੰ ਕਹਿੰਦੇ ਕੀ ਆ ਨਮੋਸ਼ੀ ਝੱਲਣੀ ਪਈ ਆ, ਜਦੋਂ ਇਹ ਗੱਲ ਕਹੀ ਜਾ ਰਹੀ ਸੀ ਤੇ ਨਾਲ ਨਾਲ 40 ਚੋਰਾਂ ਨੂੰ ਵੀ ਕਹਿਤਾ, ਜਿਹੜੇ 40 ਚੋਰ ਆਪਦੇ ਆਪ ਨੂੰ, ਹੁਣ ਮੈਨੂੰ ਤਾਂ ਅਜੇ ਵੀ ਇਹ ਲੱਗਦਾ ਕਿ ਨੂਰਾ ਕੁਸ਼ਤੀ ਖੇਡਦੇ ਆ, ਜਿੰਨਿਆਂ ਨੂੰ ਲੱਗਦਾ ਉਹ ਵੀ ਕਮੈਂਟ ਕਰਿਓ। ਜਿਹੜੇ ਆ ਦੋ ਧੜੇ ਜੇ ਬਣਾ ਕੇ ਇਹਨਾਂ ਨੇ ਕਿਹਾ ਨਾ ਵੀ ਇੱਕ ਮਾ ਕੇ ਅਸੀਂ ਵਿਰੋਧੀ ਧਿਰ ਮਾ ਕੇ ਵਿਰੋਧੀ ਧਿਰ ਬਣ ਗਿਆ, ਆਪਸ ਵਿੱਚ ਨੂਰਾ ਕੁਸ਼ਤੀ ਜੀ ਖੇਡੀ ਜਾਂਦੇ ਆ। ਚਾਰ ਸਵਾਲ ਕੀ ਆ, ਉਹੀ ਚਾਰ ਸਵਾਲ ਪਵਾਲੇ ਜਿਨ੍ਹਾਂ ਦਾ ਕੀ ਹੈ ਕੋਈ ਨਾ ਕੋਈ ਮਾੜਾ ਮੋਟਾ ਇਹਨਾਂ ਕੋਲੇ ਜਵਾਬ ਜਿਹਾ ਸੀਗਾ, ਉਹਨਿਆਂ ਨਾਲ ਨਹੀਂ ਸਰਦਾ। ਸਾਨੂੰ ਕੱਲਾ ਕੀ ਆ ਸਰਸੇ ਵਾਲੇ ਸਾਹਿਬ ਨੂੰ ਮਾਫ ਕਰਨ ਤੱਕ ਨਹੀਂ ਸੀਮਿਤ ਹੁੰਦੇ। ਉਦੋਂ ਬਾਅਦ ਕੀ ਆ ਜਿਹੜੇ ਸੁਮੇਧ ਸੈਣੀ ਵਰਗਿਆਂ ਨੂੰ, ਇਜ਼ਹਾਰ ਆਲਮ ਵਰਗਿਆਂ ਨੂੰ ਅਹੁਦੇ ਦਿੱਤੇ ਆ ਜਾਂ 2015-16 ਚ ਕਹਿੰਦੇ ਇਨਸਾਫ ਨਹੀਂ ਦਿੱਤਾ ਗਿਆ।
ਇਨਸਾਫ ਛੱਡੋ, ਇਹਨਾਂ ਨੇ ਜਿਹੜੇ ਗੁਨਾਹ ਕੀਤੇ ਆ ਨਾ, ਉਹ ਗੁਨਾਹ ਮਾਫੀ ਦੇ ਲਾਇਕ ਹੈ ਨਹੀਂ। ਤੇ ਜਿਹੜੇ ਗੁਨਾਹ ਤੁਸੀਂ ਜੇ ਸਮਝਦੇ ਹੋ ਮਾਫੀ ਦੇ ਲਾਇਕ ਹੈਗੇ ਆ, ਤਾਂ ਫਿਰ ਦੱਸਿਓ ਕਿਉਂ ਮਾਫੀ ਦੇ ਲਾਇਕ ਹੈਗੇ ਆ। ਅਸਲ ਗੁਨਾਹ ਨੇ ਜਿਹੜੇ ਇਹਨਾਂ ਦੇ, ਉਹ ਤਾਂ ਅਜੇ ਵੀ ਕੀ ਆ, ਜੱਗ ਜ਼ਾਹਰ ਨਹੀਂ ਹੋਏ ਆ, ਨਿੱਤ ਹੋਈ ਜਾਂਦੇ ਆ। ਤਰੱਕੀਆਂ ਉਹਨਾਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਤੁਸੀਂ ਬਿਹਤਰ ਜਾਣਦੇ ਹੋ ਕਿਹਨਾਂ ਨੂੰ ਦਿੱਤੀਆਂ ਸੀਗੀਆਂ। ਜੱਜ ਦੇ ਘਰ ਵਾਲੀ ਨੂੰ ਵੀ, ਜਿਹਨੂੰ ਅਕਾਲ ਤਖਤ ਦੇ ਮਾਗੇ ਆਪਣੇ ਸਰਸੇ ਵਾਲੇ ਸਾਹਿਬ ਨੂੰ ਮਾਫੀ ਜਿਹੜੇ ਮਾਗੇ ਜੱਜ ਤੋਂ ਦਵਾਈ ਗਈ ਸੀ, ਉਹਨੂੰ ਕੀ ਆ ਬਰੀ ਕੀਤਾ ਗਿਆ ਸੀਗਾ ਪੁਸ਼ਾਕ ਵਾਲੇ ਕੇਸ ਦੇ ਵਿੱਚ। ਉਹਦੀ ਘਰ ਵਾਲੀ ਨੂੰ ਚੇਅਰਮੈਨੀਆਂ ਦਿੱਤੀਆਂ ਸੀ ਇਹਨਾਂ ਨੇ, ਮਗੇ ਅਹੁਦੇਦਾਰੀਆਂ ਬਖਸ਼ੀਆਂ ਸੀਗੀਆਂ। ਤੇ ਅਸੀਂ ਸਾਰੇ ਜਾਣਦੇ ਆ, ਕਿੰਨੇ ਕੁ ਗੁਨਾਹ ਮਾਫ ਕਰ ਦਿਓਗੇ ਇਹਨਾਂ ਦੇ? ਤੇ ਅੱਜ ਜਿਹੜੇ ਹਾਲਾਤ ਦੇ ਵਿੱਚ ਕੌਮ ਖੜੀ ਆ, ਉਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਇਹ ਨੇ। ਯਾਰ ਅਕਾਲ ਤਖਤ ਇਹਨਾਂ ਕੋਲੇ, ਐਸਜੀਪੀਸੀ ਇਹਨਾਂ ਕੋਲੇ, ਤੇ ਸਭ ਤੋਂ ਵੱਧ ਅੱਜ ਸਾਡੇ ਧਰਮ ਦੇ ਲੋਕ ਜਿਹੜੇ ਪਰਿਵਰਤਨ ਹੋ ਰਹੇ ਆ, ਈਸਾਈ ਬਣ ਰਹੇ ਆ, ਉਹਨਾਂ ਦੇ ਜ਼ਿੰਮੇਵਾਰ ਬਾਦਲ ਕੇ ਆ। ਕਿਉਂਕਿ ਉੱਥੇ ਮਿਲਦਾ ਕੀ ਆ? ਕੱਲੀ ਕੀ ਆ, ਸਿੱਖਿਆ ਮਿਲ ਜਾਂਦੀ ਆ, ਜਵਾਕਾਂ ਦੀ ਪੜ੍ਹਾਈ ਦਾ ਤੇ ਸਿਹਤ ਦਾ ਖਰਚ ਮਿਲਦਾ। ਡੇਰਾ ਬਿਆਸ ਵਾਲੇ ਕਹਿੰਦੇ 30 ਕਿਲੋਮੀਟਰ ਦਾ ਸਰਕਲ ਬਣਾਤਾ ਉਹਨਾਂ ਨੇ ਇਲਾਜ ਕਰਨ ਵਾਸਤੇ, ਆਪਦੇ ਡੇਰੇ ਦੇ ਨੇੜੇ ਫ੍ਰੀ ਇਲਾਜ ਕਰਦੇ ਆ। ਤੁਸੀਂ ਅੱਜ ਤੱਕ ਕੌਮ ਨੂੰ ਦਿੱਤਾ ਕੀ ਆ? ਉਹ ਤੁਹਾਡੇ ਕੋਲ ਐਡਾ ਬਜਟ ਸੀ, ਸਾਰਾ ਕੁਝ ਸੀ। ਮੈਂ ਕਹਿਣਾ ਤੁਸੀਂ ਕੀ ਆ, ਕੱਲੀ ਐਸਜੀਪੀਸੀ ਜ਼ਮੀਨ ਦੇ ਨਾਲ ਪੂਰੇ ਪੰਜਾਬ ਨੂੰ ਚੰਗਾ ਬੀਜ ਦੇ ਸਕਦੇ ਸੀ ਫਸਲਾਂ ਦਾ, ਜਿਵੇਂ ਮਸਤੂਆਣਾ ਸਾਹਿਬ ਵਾਲੇ ਦਿੰਦੇ ਆ। ਤੇ ਮੈਂ ਕਹਿਣਾ ਐਜੂਕੇਸ਼ਨ ਇੰਸਟੀਚਿਊਟ ਜਿੰਨੇ ਹੈਗੇ ਆ ਤੇ ਤੁਹਾਡੇ ਕੋਲੇ ਜਿਵੇਂ ਸੀਗੇ, ਤੇ ਮੈਂ ਕਹਿਣਾ ਪੂਰੇ ਪੰਜਾਬ ਦਾ ਇਲਾਜ ਵੀ ਤੁਸੀਂ ਕਰ ਸਕਦੇ ਸੀ, ਸਿੱਖਿਆ ਢਾਂਚਾ ਵੀ ਤੁਸੀਂ ਕੀ ਆ ਖੜਾ ਕਰ ਸਕਦੇ ਸੀ। ਪਰ ਤੁਸੀਂ ਕੌਮ ਦੇ ਗੱਦਾਰ ਹੋ। ਤੇ ਅੱਜ ਸਾਬਤ ਹੋਇਆ, ਅਕਾਲ ਤਖਤ ਨੂੰ ਸਾਰੇ ਮੰਨਦੇ ਹੋ, ਤਾਂ ਅਕਾਲ ਤਖਤ ਨੇ ਵੀ ਅੱਜ ਕਹਿਤਾ। ਕਈ ਮੈਨੂੰ ਕੀ ਹੈ ਕੌਮ ਦਾ ਕੀ ਹੈ ਕਹਿਣ ਲੱਗ ਜਾਂਦਾ ਵੀ ਤੁਸੀਂ ਗੱਦਾਰ ਹੋ, ਪਰ ਅਕਾਲ ਤਖਤ ਤੋਂ ਸਾਨੂੰ ਨਹੀਂ ਐਲਾਨਿਆ ਗਿਆ। ਜਿਹਨੂੰ ਐਲਾਨਿਆ ਗਿਆ ਅੱਜ ਉਹਦੇ ਖਿਲਾਫ ਬੋਲਦਾ, ਤੇ ਜੇ ਤੁਹਾਡੇ 'ਚ ਦਮ ਹੈਗਾ ਬੋਲਣ ਦਾ, ਬੋਲਿਓ ਜ਼ਰੂਰ ਯਾਰ, ਠੀਕ ਹੈ ਨਾ? ਜਿਹੜਾ ਇਹਨਾਂ ਨੇ ਕੀਤਾ ਗਾ ਮੈਂ ਕਿ ਸਾਡੇ ਤਖਤ ਨਾਲ, ਮੈਨੂੰ ਇੱਕ ਸਮਝ ਨਹੀਂ ਆਈ। ਕੱਲ ਹੀ ਕੀ ਆ ਲੱਛਣ ਤਾਂ ਦੱਸਣ ਲੱਗ ਗਏ ਸੀ, ਜਦੋਂ ਕਿ ਇਹਨਾਂ ਨੇ ਭੂੰਦੜ ਨੂੰ ਲਾਤਾ ਸੀ ਨਾ ਕਾਰਜਕਾਰੀ ਪ੍ਰਧਾਨ ਲਾਇਆ। ਉਹ ਕਾਰਜਕਾਰੀ ਪ੍ਰਧਾਨ ਕਾਹਦਾ? ਤੁਸੀਂ ਪਹਿਲੀ ਗੱਲ ਤਾਂ ਜੇ ਆਪ ਹੀ ਪ੍ਰਧਾਨ ਕਾਰਜਕਾਰੀ ਤੁਸੀਂ ਥਾਪਣਾ ਸੀ, ਮੈਂ ਕਹਿਣਾ ਜਿਹੜਾ ਛੱਡ ਕੇ ਪਾਸੇ ਹੁੰਦਾ ਉਹ ਤਾਂ। ਤੇ ਮੈਂ ਕਹਿਣਾ ਵੀ ਤੂੰ ਕਿਹੜਾ ਡਿਬਰੂਗੜ੍ਹ ਜੇਲ੍ਹ ਭੇਜਿਆ ਸੀ ਸੁਖਬੀਰ ਸਿੰਘ ਬਾਦਲ ਜੀ? ਤੁਹਾਨੂੰ ਕੋਈ ਡਿਬਰੂਗੜ੍ਹ ਜੇਲ੍ਹ ਨਹੀਂ ਭੇਜਣਾ ਸੀ ਵੀ ਜਦੋਂ ਸੰਪਰਕ ਟੁੱਟ ਜਾਂਦਾ, ਇੱਥੇ ਹੀ ਰਹਿਣਾ। ਆਹੀ 15 ਦਿਨ ਨੇ, ਪਰ ਇਹ 15 ਦਿਨ ਵੀ ਮੈਂ ਕਹਿਣਾ ਤੁਸੀਂ ਪ੍ਰਚਾਰ ਕਰਨੋਂ ਨਹੀਂ ਹਟਣਾ। ਤੁਹਾਡਾ ਪਰਿਵਾਰ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ, ਘਰੇ ਬਹਿ ਜਾਣਾ ਚਾਹੀਦਾ, ਪਰ ਅੱਜ ਵੀ ਬਾਹਾਂ ਕੱਢ ਕੱਢ ਕੇ ਬੋਲੀ ਜਾਂਦੇ ਆ, ਚੈਨਲਾਂ ਤੇ ਬੋਲੀ ਜਾਂਦੇ ਆ। ਤੇ ਮੈਂ ਕਹਿਣਾ ਸਾਰੇ ਜਿਹੜੇ ਬੋਲੀ ਜਾਂਦੇ ਚੀਮੇ ਵਰਗੇ, ਅੱਜ ਚੈਨਲਾਂ ਦੇ ਇੰਟਰਵਿਊਆਂ ਦਿੰਦੇ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਸਮੇਤ ਭੂੰਦੜ ਵਰਗਿਆਂ ਦੇ ਸਾਰੇ ਤੁਹਾਡੇ ਕੀ ਆ ਨਾਲ ਸ਼ਾਮਲ ਸੀ। ਉਹ ਕੀ ਬੋਲਣਗੇ ਯਾਰ, ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ, ਫਿਰ ਉਹ ਬੰਦੇ ਕੀ ਅੱਜ ਮੀਡੀਆ ਦੇ ਵਿੱਚ ਵੀ ਬੋਲਣ ਦੇ ਲਾਇਕ ਹੈ ਨਹੀਂ, ਜਿਹੜੇ ਅੱਜ ਇੰਟਰਵਿਊਆਂ ਚੌੜੇ ਹੋ ਕੇ ਦੇਈ ਜਾਂਦੇ, ਕਹਿੰਦੇ ਨਿਮਾਣਾ ਸਿੱਖ ਬਣ ਕੇ। ਓਏ ਨਿਮਾਣਾ ਕਾਹਦਾ, ਜਿਹਨੇ ਪਿੱਠ ਕੀ ਆ ਕੌਮ ਦਾ ਛੱਡਿਆ ਹੀ ਕੱਖ ਨਹੀਂ, ਉਹਨੂੰ ਤੁਸੀਂ ਨਿਮਾਣਾ ਕਿਵੇਂ ਕਹਿ ਸਕਦੇ ਹੋ? ਮੈਨੂੰ ਐਂ ਦੱਸੋ, ਪਰਮ ਗੁਨਾਹਗਾਰ ਆ, ਰਾਵਣ ਵਾਲਾ ਗੁਨਾਹ ਕੀਤਾ ਉਹਨੇ। ਸਾਡੀ ਪੂਜਨਿਕ ਜਮਾਤ ਦਾ ਭੇਸ ਧਾਰ ਕੇ ਉਹਨੇ ਕੀ ਆ ਸਾਡੀ ਕੌਮ ਨੂੰ ਕੀ ਆ ਖਤਮ ਕੀਤਾ। ਇਸ ਕਰਕੇ ਮਾਫੀ ਦੇ ਲਾਇਕ ਹੈ ਨਹੀਂ। ਤੇ ਮੈਂ ਹੁਣ ਇੱਕੋ ਗੱਲ ਦੱਸਦਾ ਅਕਾਲੀ ਦਲ ਬਾਰੇ ਕਿ ਇਹ ਖੰਗਰ ਇੱਟਾਂ ਜਿਹੜੀਆਂ ਹੈਗੀਆਂ ਨੇ, ਇਹ ਨਿਉਆਂ 'ਚ ਵੀ ਲਾਉਣ ਦੇ ਲਾਇਕ ਹੈ ਨਹੀਂ ਹੁਣ ਅਕਾਲੀ ਦਲ ਦੇ। ਇਹਨਾਂ ਖੰਗਰ ਇੱਟਾਂ, ਮੈਨੂੰ ਐਂ ਦੱਸੋ ਕਿਹੜੇ ਮੂੰਹ ਨਾਲ ਯਾਰ ਹੁਣ ਸੁਖਬੀਰ ਬਾਦਲ ਆਪਦੇ ਆਪ ਨੂੰ ਅਕਾਲੀ ਦਲ ਦਾ ਪ੍ਰਧਾਨ ਕਹਾਉਣ ਦੇ ਲਾਇਕ ਰਹਿ ਗਿਆ?
ਜੇ ਅਜੇ ਵੀ ਉਹਨੂੰ ਕੀ ਅਕਾਲੀ ਦਲ ਦਾ ਪ੍ਰਧਾਨ ਥਾਪ ਦਿੰਦੇ ਆ ਉਹਦੇ ਚਮਚੇ ਜਿਹੜੇ ਹੈਗੇ ਆ, ਕਿਉਂਕਿ ਲੋਕ ਨਾਲ ਨਹੀਂ। ਅੱਜ ਨੀਲੀਆਂ ਪੱਗਾਂ ਵਾਲੇ ਜਿਹੜੇ ਅਕਾਲੀ ਪਿੰਡਾਂ 'ਚ ਬੈਠੇ ਆ ਨਾ, ਜੋੜੇ ਲਾਹ ਕੇ ਜਿਹੜੇ ਜਾ ਜਾ ਕੇ ਵੋਟਾਂ ਪਾਉਂਦੇ ਰਹੇ ਆ, ਅੱਜ ਉਹਨਾਂ ਦੇ ਕਾਲਜੇ ਠੰਡ ਪਈ ਹੋਊ। ਉਹਨਾਂ ਨੂੰ ਕੀ ਅਹਿਸਾਸ ਹੋ ਗਿਆ ਸੀ। ਅਕਾਲ ਤਖਤ ਨੇ ਤਾਂ ਅੱਜ ਇਹਨਾਂ ਨੂੰ ਦੋਸ਼ੀ ਗਰਦਾਨਿਆ ਨਾ। 2017 ਦੇ ਵਿੱਚ ਪੰਜਾਬ ਦੀ ਕੀ ਹੈ ਜਿਹੜੀ ਨੁਮਾਇੰਦਾ ਮਾਗੇ ਸਿੱਖ ਜਿਹੜੇ ਅਸਲ ਅਕਾਲੀ ਸੀ, ਉਹਨਾਂ ਨੇ 2017 ਦੇ ਵਿੱਚ ਹੀ ਇਹਨਾਂ ਤੋਂ ਮੂੰਹ ਪਾਸੇ ਕਰ ਲਿਆ ਤੇ ਇਹਨਾਂ ਨੂੰ ਦੋਸ਼ੀ ਗਰਦਾਨਤਾ ਸੀ। ਉਦੋਂ ਦੇ ਤਨਖਾਹੀਏ ਕਰਾਰ ਦਿੱਤੇ ਵੇ ਆ ਤੇ ਹੁਣ ਸਰਦਾ ਕੱਲੀ ਇੰਨੇ ਕੁ ਨਾਲ ਨਹੀਂ, ਤੇ ਭਾਵੇਂ ਸਜ਼ਾ ਜਿਹੜੀ ਮਰਜ਼ੀ ਲੱਗ ਜੇ। ਲੋਕ ਕੀ ਆ ਹੁਣ ਜਿਹੜੇ ਹੈਗੇ ਆ ਨਾ, ਉਹ ਲੋਕਾਂ ਨੇ ਜਿਹੜੀ ਸਜ਼ਾ ਦੇਣੀ ਆ, ਜਿਹੜਾ ਸੁਖਬੀਰ ਬਾਦਲ ਸਿਆਂ ਦੇਖਦਾ ਜਾਈਂ ਤੇਰੇ ਨਾਲ ਹੋਣਾ ਕੀ ਆ। ਅਰਦਾਸ ਸੱਚੇ ਦਿਲੋਂ ਜਿਹੜੀ ਕੀ ਆ ਤੁਹਾਡੇ ਤੋਂ ਹੋ ਗਈ ਨਾ ਭੁੱਲ ਭੁਲੇਖੇ ਨਾਲ, ਕੱਖ ਨਹੀਂ ਰਹਿਣਾ ਤੁਹਾਡਾ, ਇਹ ਗੱਲ ਮੇਰੀ ਯਾਦ ਰੱਖਿਓ। ਤੇ ਤੁਹਾਨੂੰ ਮੈਂ ਇੱਕ ਗੱਲ ਕਰਦਾ, ਜਿੰਨੇ ਭਰਾ ਅੱਜ ਕੀ ਆ ਜੁੜੇ ਵੇ ਹੋ ਯਾਰ, ਇਸ ਗੱਲ ਨੂੰ ਮੈਂ ਅੱਜ ਹੱਥ ਬੰਨ੍ਹ ਕੇ ਬੇਨਤੀ ਕਰਦਾ, ਲਾਹਣਤਾਂ ਜ਼ਰੂਰ ਪਾ ਦਿਓ ਤੇ ਕੌਮ ਦੇ ਗੱਦਾਰ ਆ, ਇਹਨਾਂ ਨੂੰ ਤੁਸੀਂ ਵੀ ਜੇ ਐਲਾਨੋਗੇ, ਠੀਕ ਹੈ ਨਾ, ਤਾਂ ਘੱਟੋ ਘੱਟ ਇਹਨਾਂ ਨੂੰ ਸ਼ਰਮ ਜ਼ਰੂਰ ਆਊ। ਤੇ ਜਿਹੜੇ ਅੱਜ ਵੀ ਅਜੇ ਇਹਨਾਂ ਦੇ ਪੱਖ ਦੇ ਵਿੱਚ ਕਹਿੰਦੇ ਆ ਨਿਮਾਣਾ ਸਿੱਖ ਬਣ ਕੇ ਜੀ ਪੇਸ਼ ਹੋ ਗਿਆ, ਨਿਮਾਣਾ ਕਾਹਦਾ ਨਿਮਾਣਾ ਯਾਰ? ਇਹਦੇ ਉੱਤੇ ਕੀ ਇਹ ਵਿਗਾੜ ਸਕਦਾ ਸੀ ਸਾਡਾ ਤੇ ਇਹਦੇ ਉੱਤੇ ਕੀ ਕਹਿ ਸਕਦਾ ਸੀ ਇਹ? ਪਤਾ ਸੀ ਅਕਾਲ ਤਖਤ ਤੋਂ, ਕਿਉਂਕਿ ਸਿੰਘ ਸਾਹਿਬ ਨੂੰ ਵੀ ਥੋੜਾ ਜਿਹਾ ਅਹਿਸਾਸ ਹੋ ਗਿਆ ਸੀ ਲੋਕਾਂ ਦੀਆਂ ਭਾਵਨਾਵਾਂ ਦਾ, ਚਾਹ ਕੇ ਵੀ ਕੀ ਆ ਉਹ ਇਹਨੂੰ ਦੋਸ਼ੀ ਕੀ ਆ ਗਰਦਾਨੇ ਬਿਨਾਂ ਰਹਿ ਨਹੀਂ ਸਕਦੇ ਸੀ। ਉਹਨਾਂ ਦੀ ਵੀ ਮਜਬੂਰੀ ਕਿਹਨੇ ਬਣਾਈ? ਤੁਸੀਂ ਬਣਾਈ ਸਾਰਿਆਂ ਨੇ। ਇਸ ਕਰਕੇ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਕਿ ਤੁਹਾਡੇ ਜਿਹੜੀ ਭਾਖਿਆ ਗਈ ਮਨ ਦੀ ਲੋਕਾਂ ਦੀ, 17 ਦੇ ਵਿੱਚ ਤੇ 22 ਦੇ ਵਿੱਚ ਜਿਹੜਾ ਤੁਸੀਂ ਫਰਮਾਨ ਜਾਰੀ ਕਰਤਾ, ਤੁਸੀਂ ਤਾਂ ਪਹਿਲਾਂ ਹੀ ਗਰਦਾਨਿਆ ਪਿਆ ਸੀ। ਜਿੰਨਿਆਂ ਨੇ ਪਹਿਲੀ ਕੀ ਇਹਨਾਂ ਨੂੰ ਗਰਦਾਨ ਚੁੱਕੇ ਹੋ ਜਿਹੜੇ ਮਾ ਕੇ ਹਾਂਜੀ ਇਹ ਤਨਖਾਹੀਏ ਹੈਗੇ ਆ, ਤਨਖਾਹੀਏ ਕੀ ਹੁੰਦਾ? ਦੋਸ਼ੀ ਅੱਜ ਸਾਬਤ ਹੋ ਚੁੱਕੇ ਆ, ਦੋਸ਼ੀ ਮੰਨਿਆ ਗਿਆ ਇਹਨਾਂ ਨੂੰ। ਤੇ ਮੰਨਿਆ ਕਾਹਦਾ ਗਿਆ? ਅਜੇ ਤਾਂ ਬਈ ਜੀ ਗੁਨਾਹ ਉਹਨਾਂ ਦੇ 15 ਦਿਨਾਂ ਨੂੰ ਉੱਥੇ ਪੜ੍ਹੇ ਜਾਣੇ ਆ। ਤੇ ਉਹਨਾਂ ਦੇ ਵਿੱਚ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਕੱਲੇ ਚਾਰ ਤੱਕ ਨਾ ਸੀਮਤ ਰਹਿ ਜਾਓ, ਜਿਹੜੇ ਇਹਨਾਂ ਦੇ 40 ਚੋਰਾਂ ਨੇ, ਅਲੀ ਬਾਬੇ ਦੇ 40 ਚੋਰਾਂ ਨੇ ਚਾਰ ਮਾ ਕੇ ਸਵਾਲ ਖੜੇ ਕੀਤੇ ਆ। ਬੜੇ ਸਵਾਲ ਲੋਕਾਂ ਦੇ ਮਨ 'ਚ ਨੇ ਤੇ ਜਿੰਨੇ ਸਵਾਲ ਨੇ ਅੱਜ ਥੱਲੇ ਲਿਖਿਓ ਜ਼ਰੂਰ, ਤੁਹਾਡੇ ਮਨ 'ਚ ਕਿਹੜੀ ਕਿਹੜੀ ਚੀਜ਼ ਆ ਤੁਹਾਡੇ ਮਨ 'ਚ ਹੈਗੀ ਆ, ਉਹ ਗੱਲ ਲਿਖ ਕੇ ਦੱਸਿਓ ਵੀ ਕਿਹੜੇ ਕਿਹੜੇ ਮਨ ਗੱਲਾਂ ਦਾ ਸੁਖਬੀਰ ਬਾਦਲ ਨੂੰ ਸਜ਼ਾ ਦੇਣੀ ਬਣਦੀ ਆ, ਤਾਂ ਕਿ ਅਕਾਲ ਤਖਤ ਦੇ ਜਥੇਦਾਰ ਉੱਤੇ ਪੁੱਛਣ ਜ਼ਰੂਰ ਇਹਨਾਂ ਨੂੰ। ਤੇ 15 ਦਿਨ ਦੇ ਵਿੱਚ ਵਿੱਚ ਕੀ ਆ, ਇਹ ਗੱਲਾਂ ਅਸੀਂ ਵੀ ਆਪਦੇ ਵੱਲੋਂ, ਆਪਦੀ ਸੰਸਥਾ ਵੱਲੋਂ ਵੀ ਜਥੇਦਾਰ ਸਾਹਿਬ ਨੂੰ ਪਹੁੰਚਦੀਆਂ ਜ਼ਰੂਰ ਕਰਾਂਗੇ। ਜਿੰਨੀਆਂ ਤੁਸੀਂ ਲਿਖੋਗੇ ਨਾ ਰਿਟਨ ਦੇ ਵਿੱਚ ਕੀ ਆ, ਉਹਨਾਂ ਨੂੰ ਦੇ ਕੇ ਜ਼ਰੂਰ ਆਵਾਂਗੇ ਵੀ ਇਹਨਾਂ ਗੱਲਾਂ ਵਾਸਤੇ ਵੀ ਇਹਨਾਂ ਨੂੰ ਦੋਸ਼ੀ ਲੋਕ ਮੰਨਦੇ ਆ, ਤੁਸੀਂ ਮੰਨੋ ਭਾਵੇਂ ਨਾ ਮੰਨੋ।